ਤੁਹਾਨੂੰ ਲੱਗਦਾ ਵੀ ਜੇ ਇੰਡੀਅਨ ਕੋਈ ਹੁੰਦਾ ਤਾਂ ਇੰਨਾ ਪਿਆਰ ਨਹੀਂ ਕਰ ਸਕਦਾ ਸੀ?
ਬਿਲਕੁਲ ਵੀ ਨਹੀਂ ਕਰ ਸਕਦਾ ਸੀ। ਲੜਾਈਆਂ ਹੋ ਜਾਣੀਆਂ ਸੀ ਹੁਣ ਤੱਕ ਤਾਂ ਨਾ। ਸਾਰਾ ਕੁਝ ਹੀ ਕਰ ਦਿੰਦੇ ਨੇ। ਬੱਚੇ ਦਾ ਪੋਰਜ ਬਣਾ ਰਹੇ ਸੀ।
ਸਾਡੇ ਸਕੂਲ ਦੇ ਵਿੱਚ ਕੋਈ ਅਜਿਹੀ ਸੁਵਿਧਾ ਅਸੀਂ ਨਹੀਂ ਕਹਿ ਸਕਦੇ ਕਿ ਜੋ ਸਾਡੇ ਕੋਲ ਮੌਜੂਦ ਨਾ ਹੋਵੇ। Physics, chemistry, biology, general science, ਇਹ ਸਾਰੀਆਂ ਸਾਡੀਆਂ ਨਵੀਆਂ ਬਣੀਆਂ ਹੋਈਆਂ ਲੈਬਸ ਨੇ।
ਸਾਡੇ ਸਕੂਲ ਦੇ ਵਿੱਚ ਜਿਹੜੀਆਂ ਗੇਮਸ ਹੁੰਦੀਆਂ ਨੇ, ਉਹਦੇ ਵਿੱਚ ਰੋਜ਼ ਹੀ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਮੈਡਲ ਜਿੱਤ ਕੇ ਆਉਂਦਾ ਹੈ। ਐਂਡ ਸਾਡੇ ਸਕੂਲ ਦਾ NCC ਵੀ ਬਹੁਤ ਵਧੀਆ ਹੈ ਐਂਡ ਸਾਡਾ ਸਕੂਲ ਗਿੱਧੇ ਵਿੱਚ ਵੀ ਸਭ ਤੋਂ ਅੱਗੇ ਹੈ।
ਅੱਜ ਨਾਰਮਲ ਘਰਾਂ ਦੇ ਬੱਚੇ ਜਿਹੜੇ ਕਿ ਬਹੁਤ ਜ਼ਿਆਦਾ ਹਾਈ ਫੀ ਅਫੋਰਡ ਨਹੀਂ ਕਰ ਪਾ ਰਹੇ, ਸਕੂਲ ਆਫ ਐਮੀਨੈਂਸ ਵਿੱਚ ਬੈਠ ਕੇ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਮਹਿਸੂਸ ਨਹੀਂ ਕਰਦੇ।
ਸ਼ਾਨਦਾਰ ਸ਼ਾਨਦਾਰ ਸਰਕਾਰੀ ਸਕੂਲ ਬਣਨ ਲੱਗੇ। ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।
ਸਾਡੇ ਕੋਲ ਪੇਸ ਪੋਰਟਲ ਹੈ, ਜਿਹਦੇ ਵਿੱਚ ਆਪਣੀ ਆਪਣੀ ਜੇਈ ਤੇ ਨੀਟ ਦੀ ਪ੍ਰੈਕਟਿਸ ਵੀ ਕਰਦੇ ਹਾਂ ਤੇ ਆਪਣੇ ਐਗਜ਼ਾਮਸ ਵੀ ਦਿੰਦੇ ਹਾਂ। ਨਾਲ ਹੋ ਨਾਲ ਅਸੀਂ ਆਪਣੀ ਹੋਰ ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਵਿੱਚ ਵੀ ਪਾਰਟ ਲੈਂਦੇ ਹਾਂ।
ਸ਼ਹਿਰ ਦੇ ਅਸੀਂ ਚੁਣਿੰਦਾ ਪ੍ਰਾਈਵੇਟ ਵੱਡੇ ਸਕੂਲ ਦੇਖਦੇ ਹਾਂ ਤੇ ਮੈਨੂੰ ਲੱਗਦਾ ਉਹਨਾਂ ਕੋਲ ਵੀ ਉਹ ਫੈਸਿਲਿਟੀਆਂ ਨਹੀਂ ਹੈਗੀਆਂ ਜੋ ਸਾਡੇ ਕੋਲ ਮੌਜੂਦ ਨੇ।
ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਸਕੂਲ ਵਿੱਚ ਐਡਮਿਸ਼ਨ ਦਿੱਤੀ।
ਮੈਂ ਇਸ ਸਕੂਲ ਵਿੱਚ ਪੜ੍ਹ ਕੇ ਬਹੁਤ ਜ਼ਿਆਦਾ ਖੁਸ਼ ਹਾਂ।
ਤੇ ਅੱਜ ਸਵੇਰੇ ਤੇ ਨੈਪੀ ਨੂਪੀ ਹਰ ਕੰਮ ਕਰਦੇ ਨੇ ਘਰ ਦਾ। ਮੈਨੂੰ ਕਹਿੰਦੇ ਤੂੰ ਟਰੱਕ ਡਰਾਈਵਰ ਬਣ ਜਾ ਮੇਰੇ ਨਾਲ। ਘਰੇ ਡਿਊਟੀ ਟਾਈਮ ਤੇ ਟਰੱਕ ਲੈ ਆਏ, ਕਹਿੰਦੇ ਆ ਕੇ ਇੱਕ ਵਾਰੀ ਬੈਠ ਕੇ ਦੇਖ। ਮੈਂ ਬੈਠ ਗਈ, ਮੈਨੂੰ ਤਾਂ ਸੰਨੀ ਦਿਓਲ ਦੀ ਫਿਲਮ ਯਾਦ ਆ ਗਈ। ਮੈਂ ਨਿਕਲਾ ਗੱਡੀ ਲੈ ਕੇ ਨਾ, ਮੈਂ ਕਿਹਾ ਚੱਲ ਹੁਣ ਆਪਾਂ ਸ਼ੂਟ ਕਰ ਲੈਂਦੇ ਹਾਂ। ਟਾਈਮ ਬਿਤਾ ਕੇ ਖੇਡ।
ਕਦੇ ਆਰਗੂਮੈਂਟ ਹੋਏ ਤੁਹਾਡੇ ਆਪਸ 'ਚ, ਲੜਾਈ ਹੋਈ ਜਾਂ ਕਿਸੇ ਗੱਲੋਂ ਗੁੱਸੇ ਹੋਏ ਤੁਸੀਂ ਇੱਕ ਦੂਜੇ ਨਾਲ?
ਸਾਡੀ ਆਰਗੂਮੈਂਟ ਪਤਾ ਕਿੱਦਾਂ ਹੁੰਦੀ ਹੈ? ਸਾਇਲੈਂਟ। ਅਸੀਂ ਨਾ ਕਦੇ ਗੁੱਸੇ ਹੋ ਜਾਂਦੇ, ਸਾਇਲੈਂਟ ਹੋ ਜਾਂਦੇ ਆ। ਇਹਨਾਂ ਨੂੰ ਮੇਰੀ ਸਾਇਲੈਂਸ ਤੋਂ ਪਤਾ ਲੱਗ ਜਾਂਦਾ ਵੀ ਇਹ ਗੁੱਸੇ ਹੈ।
ਅੱਛਾ।
ਬਸ ਫਿਰ ਹੌਲੀ ਹੌਲੀ ਅੱਗੇ ਪਿੱਛੇ ਫਿਰਨਾ ਕਿ ਠੀਕ ਹੈ, ਵੀ ਜਿੱਦਾਂ ਹਸਾਉਣਾ ਕੋਸ਼ਿਸ਼ ਕਰਨੀ। ਸੇਮ ਮੈਂ ਵੀ ਇਦਾਂ ਹੀ ਕਰਦੀ ਆ। ਇਹਨਾਂ ਨੂੰ ਥੋੜਾ ਜਿਹਾ ਗੁੱਸਾ ਹੋਣਾ, ਮੈਂ ਬਸ ਦੰਦੀਆਂ ਜਿਹੀ ਕੱਢ ਦੇਣੀ ਆ, ਇਹਨਾਂ ਨੇ ਉਹਦੀ ਹਾਸਾ ਪੈ ਜਾਣਾ ਇਹਨਾਂ ਦਾ।
ਸਹੀ ਹੈ। ਅੱਛਾ, ਤੇ ਤੁਹਾਨੂੰ ਪੈਂਪਰ ਕਰਨ ਦੇ ਲਈ ਰੋਬਰਟ ਕੀ ਕਰਦਾ? ਮਤਲਬ ਕਦੇ ਐਕਸਟਰਾ ਆਰਡੀਨਰੀ ਐਫਰਟਸ ਹੋਣ?
ਇਹ ਨਾ ਰੇਨਬੋ ਕੇਕ, ਮੈਂ ਰੇਨਬੋ ਕੇਕ ਬਹੁਤ ਮਤਲਬ ਕੇਕ ਆਪਣੀ ਇੰਡੀਆ ਵਾਲੀ ਪੇਸਟਰੀ ਹੁੰਦੀ ਹੈ ਨਾ, ਉਹ ਮੈਨੂੰ ਬਹੁਤ ਪਸੰਦ ਹੈ। ਉੱਥੇ ਇਹ ਚੀਜ਼ਾਂ ਨਹੀਂ ਮਿਲਦੀਆਂ, ਉੱਥੇ ਹੁੰਦਾ ਇੱਕ ਚੀਜ਼ ਕੇਕ, ਤੇ ਚੀਜ਼ ਕੇਕ ਮੈਨੂੰ ਬਿਲਕੁਲ ਪਸੰਦ ਨਹੀਂ। ਮੈਂ ਇੱਧਰਲਾ ਸਪੰਜ ਵਾਲਾ ਕੇਕ ਲੱਭਦੀ ਆ ਨਾ, ਤੇ ਇੱਕ ਕੇਕ ਮਿਲਿਆ ਉੱਥੇ ਮੈਨੂੰ, ਰੇਨਬੋ ਕੇਕ ਕਹਿੰਦੇ ਆ ਇਹਨੂੰ, ਉਹ ਸਪੰਜ ਵਾਂਗੂ ਹੈ। ਮੈਂ ਜਿੰਨੀ ਵਾਰੀ ਗੁੱਸਾ ਹੋਈ ਹਾਂ, ਇਹਨਾਂ ਨੇ ਜਾ ਕੇ ਉੱਥੋਂ ਸਪੰਜ ਕੇਕ ਲੈ ਆਣਾ, ਬਸ ਟੇਬਲ ਤੇ ਇੱਦਾਂ ਰੱਖ ਦੇਣਾ। ਉਹਨੂੰ ਦੇਖਦੇ ਸਾਰ ਮੈਂ ਬਿਲਕੁਲ ਵੀ ਹਾਂ ਕਿੱਥੋਂ ਲਿਆਇਆ ਇਹ ਕੇਕ, ਉਹ ਖਾਣਾ ਤੇ ਮੈਂ ਖੁਸ਼ ਹੋ ਜਾਣਾ ਬਸ। ਉਹ ਮੇਰਾ ਮਤਲਬ ਸਮਝ ਲਓ ਤੁਸੀਂ ਕਿ ਵੀਕ ਪੁਆਇੰਟ ਹੈ ਕੇਕ ਲਈ, ਮੈਂ ਬਹੁਤ ਉਹ ਹਾਂ।
ਅੱਛਾ Robert, what is your special moment of life?
Special moment. Well, I've got three of them now, the little ones in the room. But when these two were born, and when I met my partner, of course. Yeah, every day's special. <laughs> Every day's a special moment.
ਵੈਸੇ ਸਾਨੂੰ ਲੱਗਦਾ ਹੁੰਦਾ ਵੀ ਅਸੀਂ ਇੰਡੀਅਨ ਜ਼ਿਆਦਾ ਫੈਮਿਲੀ ਨਾਲ ਕਨੈਕਟਡ ਆ। ਤੁਸੀਂ ਦੇਖ ਲਓ, ਕਹਿੰਦੇ ਕਿ ਜਦੋਂ ਮੇਰੇ ਬੱਚੇ ਪੈਦਾ ਹੋਏ, ਮੇਰੇ ਤਿੰਨ ਜਵਾਕ ਆ, ਉਹ ਤਿੰਨ ਜਦੋਂ ਪੈਦਾ ਹੋਏ ਤੇ ਮੇਰੀ ਘਰ ਵਾਲੀ ਮੇਰੇ ਲਈ ਸਭ ਤੋਂ ਜ਼ਿਆਦਾ ਸਪੈਸ਼ਲ ਮੂਮੈਂਟ ਆ। ਤੁਹਾਨੂੰ ਲੱਗਦਾ ਵੀ ਜੇ ਇੰਡੀਅਨ ਕੋਈ ਹੁੰਦਾ ਤਾਂ ਇੰਨਾ ਪਿਆਰ ਨਹੀਂ ਕਰ ਸਕਦਾ ਸੀ?
ਬਿਲਕੁਲ ਵੀ ਨਹੀਂ ਕਰ ਸਕਦਾ ਸੀ। ਲੜਾਈਆਂ ਹੋ ਜਾਣੀਆਂ ਸੀ ਹੁਣ ਤੱਕ ਤਾਂ ਨਾ। ਹੋ ਹੀ ਜਾਂਦਾ, ਨਾਰਮਲ ਹੈ ਤਾਂ ਆਪਣੇ ਚ, ਆਪਾਂ ਨੂੰ ਪਤਾ ਹੈ ਇਸ ਚੀਜ਼ ਦਾ। ਤਾਂ ਹੀ ਕਰਕੇ ਮੈਂ ਹਜੇ ਤੱਕ ਰੋਬੀ ਨੂੰ ਆਪਣੇ ਨਾਲ ਰੱਖੀ ਬੈਠੀ ਹਾਂ, ਸਾਂਭੀ ਬੈਠੀ ਹਾਂ ਕਿ ਹਾਂ, ਹੀ is the best.
ਮੈਂ ਰੀਲਾਂ 'ਚ ਦੇਖਦਾ ਸੀਗਾ ਵੀ ਜਦੋਂ ਰੋਬੀ ਕਿਚਨ 'ਚ ਬੱਚੇ ਦੇ ਲਈ ਬੇਬੀ ਫੂਡ ਬਣਾਉਂਦਾ ਹੈ, ਤਾਂ ਕਹਿੰਦੇ ਅੱਜ ਗੋਰਾ ਚੁੱਲ੍ਹੇ ਚਾੜਿਆ ਹੋਇਆ ਹੈ ਨਾ, ਇਦਾਂ ਦੇ ਕਮੈਂਟਸ ਆਉਂਦੇ। ਕਿੰਨਾ ਕੁ ਕੁੱਕ ਕਰਦੇ?
ਸਾਰਾ ਕੁਝ ਹੀ ਕਰ ਦਿੰਦੇ ਨੇ।
ਹਾਂ।
ਬੱਚੇ ਦਾ ਪੋਰਜ ਬਣਾ ਰਹੇ ਸੀ ਅੱਜ ਸਵੇਰੇ ਤੇ ਨੈਪੀ ਨੂਪੀ, ਹਰ ਕੰਮ ਕਰਦੇ ਨੇ ਘਰ ਦਾ।
Porridge Save.
ਅੱਛਾ।
ਜੀ, ਇਹ ਲੋਕ ਐਕਚੁਅਲੀ ਨਾ ਇਹਨਾਂ ਨੂੰ ਸਿਖਾਇਆ ਗਿਆ ਉੱਥੇ ਸ਼ੁਰੂ ਤੋਂ ਹੀ ਕਿ ਤੁਸੀਂ ਕੰਮ ਵੰਡਣਾ ਹੈ, ਤੁਸੀਂ ਦੂਸਰੇ ਬੰਦੇ ਤੇ ਕੰਮ ਨਹੀਂ ਛੱਡਣਾ। ਜਿਵੇਂ ਹੁਣ ਇਹ ਕਿਚਨ 'ਚ ਨੇ, ਇਹਨਾਂ ਦੇ ਕਿਚਨ 'ਚ ਕੋਈ ਕੰਮ ਪੈਂਡਿੰਗ ਪਿਆ, ਮੰਨ ਲਓ ਡਿਸ਼ਸ ਪਈਆਂ ਨੇ, ਭਾਂਡੇ ਭੁੰਡੇ ਸਾਫ਼ ਕਰਨੇ, ਇਹਨਾਂ ਨੇ ਕਰ ਦੇਣੇ ਨੇ। ਇਹਨਾਂ ਨੇ ਇਹ ਨਹੀਂ ਦੇਖਣਾ ਵੀ ਨੇਹਾ ਹੀ ਆਊਗੀ ਤੇ ਉਹੀ ਕਰੂਗੀ। ਤੇ ਬੱਚੇ ਕਹਿ ਦੇਣ ਭੁੱਖ ਲੱਗੀ ਹੈ ਤੇ ਇਹ ਜਾ ਕੇ ਕੁੱਕ ਕਰ ਦੇਣਗੇ। ਜੇ ਮੈਂ ਕੁੱਕ ਕਰ ਰਹੀ ਹਾਂ ਆਲਰੇਡੀ ਫਾਈਨ, ਨਹੀਂ ਤਾਂ ਇਹਨਾਂ ਨੇ ਲੱਗ ਜਾਣਾ। ਇਹਨਾਂ ਨੇ ਨਹੀਂ ਕਹਿਣਾ ਵੀ ਨੇਹਾ ਤੂੰ ਜਾ ਤੇ ਬੱਚੇ ਭੁੱਖੇ ਭੁੱਖੇ ਬੈਠੇ ਨੇ ਵੀ ਤੂੰ ਇਹਨਾਂ ਨੂੰ ਖਾਣਾ ਖਿਲਾ। ਨਹੀਂ, ਆਪਣੇ ਆਪ ਕਰ ਦਿੰਦੇ ਨੇ ਸਾਰਾ ਕੁਝ। ਇਹਨਾਂ ਲਈ ਕੋਈ ਕੰਮ ਕੰਮ ਨਹੀਂ ਹੈ, ਇਹ ਕਰ ਦਿੰਦੇ ਨੇ।
ਬਰਾਬਰੀ ਆ ਇਹ।
ਹਾਂਜੀ।
ਅੱਛਾ, ਤੁਸੀਂ ਮੈਡੀਕਲ ਲਾਈਨ 'ਚੋਂ, ਰੋਬਰਟ ਟਰੱਕ ਚਲਾਉਂਦਾ ਸੀਗਾ। ਕਦੇ ਲੱਗਿਆ ਨਹੀਂ ਵੀ ਬੜਾ ਮਿਸਮੈਚ ਜਿਹਾ ਆਇਆ, ਮੁੰਡਾ ਟਰੱਕ ਚਲਾਈ ਜਾਂਦਾ, ਗੋਰੇ ਤੋਂ ਇਲਾਵਾ ਕੁਆਲਿਟੀ ਤਾਂ ਹੈ ਨਾ, ਵੀ ਮੁੰਡਾ ਟਰੱਕ ਚਲਾਉਂਦਾ, ਮੈਂ ਡਾਕਟਰਾਂ ਦੀ ਧੀ ਆ?
<laughs> ਬਿਲਕੁਲ ਸੀ।
I'm constantly telling Neha to get her truck license.
ਮੈਨੂੰ ਕਹਿੰਦੇ ਤੂੰ ਟਰੱਕ ਡਰਾਈਵਰ ਬਣ ਜਾ ਮੇਰੇ ਨਾਲ।
ਆਹੋ, ਅੱਜ ਕੱਲ ਪਾਰਟਨਰ ਦਾ ਬਹੁਤ ਚੱਲਦਾ ਵੀ ਦੋਨੇ ਜਣੇ ਇੱਕੋ।
ਟਰੱਕ ਲੈ ਆਏ ਘਰੇ, ਡਿਊਟੀ ਟਾਈਮ ਤੇ ਟਰੱਕ ਲੈ ਆਏ, ਕਹਿੰਦੇ ਆ ਕੇ ਇੱਕ ਵਾਰੀ ਬੈਠ ਕੇ ਦੇਖ।
ਹਾਂ।
ਮੈਂ ਬੈਠ ਗਈ, ਮੈਨੂੰ ਤਾਂ ਸੰਨੀ ਦਿਓਲ ਦੀ ਫਿਲਮ ਯਾਦ ਆ ਗਈ।
<laughs>
ਮੈਂ ਨਿਕਲਾ ਗੱਡੀ ਲੈ ਕੇ ਨਾ, ਮੈਂ ਕਿਹਾ ਚੱਲ ਹੁਣ ਆਪਾਂ ਸ਼ੂਟ ਕਰ ਲੈਂਦੇ ਹਾਂ। ਤੇ ਅਸੀਂ ਤਿੰਨਾਂ ਨੂੰ ਬਿਠਾ ਲਿਆ ਟਰੱਕ 'ਚ। ਕਹਿੰਦੇ ਦੇਖੋ, ਦੱਸੋ ਹੁਣ ਕਿੱਦਾਂ ਦੀ ਫੀਲਿੰਗ ਆਈ ਹੈ? ਮੈਂ ਕਿਹਾ ਬਹੁਤ ਵਧੀਆ। ਕਹਿੰਦੇ ਹੁਣ ਤੂੰ ਟਰੱਕ ਡਰਾਈਵਰ ਬਣ ਜਾ, ਹੁਣ ਤੂੰ ਭੁੱਲ ਜਾ ਕਿ ਤੂੰ ਨਰਸ ਹੈ, ਹੁਣ ਤੂੰ ਟਰੱਕ ਡਰਾਈਵਿੰਗ ਕਰੇਗਾ, ਆਪਾਂ ਦੋਨੋਂ ਜਾਇਆ ਕਰਾਂਗੇ ਇਕੱਠੇ 12 ਘੰਟੇ ਦੀ ਜੋਬ ਕਰਨ ਲਈ। ਮੈਂ ਥੱਕ ਗਿਆ ਤੂੰ ਚਲਾ ਲਿਆ ਕਰੀ, ਤੂੰ ਥੱਕ ਗਈ ਮੈਂ ਚਲਾ ਲਿਆ ਕਰੂੰਗਾ। ਤੇ ਬਸ ਹੁਣ ਇਹ ਤਾਂ ਮੇਰਾ ਪ੍ਰੋਫੈਸ਼ਨ ਚੇਂਜ ਕਰਨ ਨੂੰ ਫਿਰਦੇ ਨੇ।
<laughs> Robert, do you think that the nurses are more noble than trucker?
Yes, a nurse is more noble, but for convenience of lifestyle, I think I've got a better job. So. <laughs>
Responsibility ਕਹਿੰਦੇ ਬਹੁਤ ਹੁੰਦੀਆਂ ਨੇ ਨਾ ਉਹਦੇ ਵਿੱਚ।
ਹਾਂ, ਰਿਸਪੌਂਸਿਬਿਲਿਟੀ ਬਹੁਤ ਹੈ। ਵੈਸੇ ਮੈਨੂੰ ਲੱਗਦਾ ਕਨਵੀਨੀਅੰਟ ਵੀ ਆ, ਜੇ ਤੁਸੀਂ ਮਤਲਬ ਤੁਸੀਂ ਤਾਂ ਜਿੰਨੇ ਫੈਮਿਲੀ ਤੁਸੀਂ ਇੱਕ ਦੂਸਰੇ ਨਾਲ ਰਹਿੰਦੇ ਹੋ, ਤੁਸੀਂ ਤਾਂ ਸਾਰੇ ਇੱਕੋ ਵਾਰੀ ਜਰਨੀ ਤੇ ਜਾ ਸਕਦੇ ਹੋ।
ਬਿਲਕੁਲ, ਹਾਂਜੀ।
ਅੱਛਾ, ਤੁਸੀਂ ਕਹਿੰਦੇ ਸੀਗੇ ਵੀ ਤੁਹਾਡੀ ਜਵਾਕਾਂ ਨੂੰ ਇੱਥੇ ਪਾਇਆ, ਵੀ ਉੱਥੇ ਸਕੂਲ ਦਾ ਸਿਸਟਮ ਤੇ ਇੱਥੇ ਦਾ ਸਕੂਲ ਦਾ ਸਿਸਟਮ ਬੜਾ ਵੱਖਰਾ ਆ।
ਹਾਂਜੀ, ਉਧਰਲੇ ਸਕੂਲ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਕੂਲ ਜਾ ਰਹੇ ਨੇ ਬੱਚੇ। ਇਹ ਬਸ ਸਵੇਰੇ ਬੈਗ ਚੱਕਦੇ ਨੇ, ਇਹਨਾਂ ਦੇ ਬੈਗ ਦੇ ਵਿੱਚ ਸਿਰਫ ਇੱਕ ਲੰਚ ਬਾਕਸ ਤੇ ਇੱਕ ਪਾਣੀ ਦੀ ਬੋਤਲ, ਬਸ ਇਹੀ ਜਾਂਦਾ ਬੈਗ ਦੇ ਵਿੱਚ। ਸਾਰੀ ਬੁੱਕਸ, ਨੋਟਬੁੱਕ, ਸਭ ਕੁਝ ਉੱਥੇ ਮਿਲਦਾ ਹੈ। ਈਵਨ ਤੁਸੀਂ ਜੇ ਘਰੋਂ ਨਹੀਂ ਵੀ ਬ੍ਰੇਕਫਾਸਟ ਕਰਿਆ, ਉੱਥੇ ਬ੍ਰੇਕਫਾਸਟ ਕਰਾ ਦਿੰਦੇ ਨੇ। ਇੰਨੀ ਫੈਸਿਲਿਟੀਜ਼ ਨੇ, ਦੇਖ ਲਓ ਉੱਥੇ।
ਹਾਂ, ਤੇ ਸਭ ਤੋਂ ਗੱਲ ਇੱਥੇ ਮਹਿੰਗੇ ਸਕੂਲ ਚ ਲਾਉਣਾ ਤਾਂ ਬਹੁਤ ਜ਼ਿਆਦਾ ਪੜ੍ਹਾਈ, ਪੈਸਾ ਬਹੁਤ ਲੱਗਦਾ।
ਹਾਂਜੀ, ਸਕੂਲ ਉੱਥੇ ਸਾਰੇ ਗਵਰਨਮੈਂਟ ਫੰਡਡ ਨੇ ਤੇ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਤੇ ਹਸਪੀਟਲ ਫ੍ਰੀ ਨੇ। ਤੇ ਇਸ ਕਰਕੇ ਜਿਹੜੇ ਮਰਜ਼ੀ ਸਕੂਲ ਨੂੰ ਪਸੰਦ ਕਰ ਲਓ, ਕੋਈ ਯੂਨੀਫਾਰਮ ਦਾ ਚੱਕਰ ਨਹੀਂ ਹੈਗਾ, ਕੋਈ ਇਹ ਨਹੀਂ ਹੈਗਾ ਵੀ ਬੁੱਕਸ ਲਿਆਉਣੀਆਂ ਨੇ, ਕੋਈ ਸਟ੍ਰੈਸ ਨਹੀਂ ਹੈਗਾ ਬੱਚਿਆਂ ਤੇ ਪੜ੍ਹਨ ਦਾ ਵੀ।
ਸਹੀ ਹੈ।
ਹਾਂ, ਜੇ ਇਹ ਅੱਜ ਹੁਣ ਮੰਨ ਲਓ ਇਹ 6ਵੀਂ ਕਲਾਸ 'ਚ ਆ ਹੁਣ, ਇਹ ਹੁਣ ਉੱਧਰ ਜਾਊਗਾ, ਇਹਦੇ ਨਾਲ ਦੇ ਬੱਚੇ 7ਵੀਂ 'ਚ ਆ ਗਏ ਹੋਣੇ ਨੇ, ਇਹਨੇ 7ਵੀਂ 'ਚ ਹੀ ਜਾਣਾ ਹੈ। ਕੋਈ ਐਗਜ਼ਾਮਸ ਵਗੈਰਾ ਕੁਛ ਇੱਦਾਂ ਦਾ ਨਹੀਂ ਹੈਗਾ ਵੀ ਤੁਸੀਂ ਪਹਿਲਾਂ ਪੇਪਰ ਦੇਣੇ ਨੇ ਫੇਰ ਜਾਓਗੇ, ਅਗਲੀ ਕਲਾਸ 'ਚ ਜਾਊਗਾ।
ਕੈਲੀਬਰ ਚੈੱਕ ਨਹੀਂ ਹੋਣਾ?
ਹਾਂਜੀ, ਕੁਛ ਨਹੀਂ ਚੈੱਕ ਹੋਣਾ।
ਯੂਨੀਫਾਰਮਸ ਵੀ ਨਹੀਂ ਹੈਗੀਆਂ ਨਾ ਬੱਚਿਆਂ ਦੀਆਂ?
ਨਹੀਂ ਜੀ, ਕੁਛ ਨਹੀਂ ਹੈਗਾ ਉੱਥੇ।
ਸਹੀ। Some you meet your granny over there in New Zealand? ਹਾਂ।
Yes, I meet her a lot. It's extraordinary. I love it. It's fantastic. Especially the part because where she has a pool in her front yard. It's so fun. We meet her a lot, mostly on weekends, and I have a really great time there.
Whom you love most, your father or mother?
Oh, I love them both equally. I can't.
Don't lie.
ਅੱਛਾ, ਜਦੋਂ ਹੁਣ ਤੁਹਾਡੇ ਮਾਪੇ ਇਹਨਾਂ ਨੂੰ ਦੇਖਦੇ ਆ ਤੇ ਕੀ ਕਹਿੰਦੇ ਆ? ਵੀ ਤੁਹਾਨੂੰ ਕਹਿੰਦੇ ਆ ਵੀ ਗੱਲਾਂ ਹੁੰਦੀਆਂ ਹੀ ਹੋਣੀਆਂ ਵੀ ਜਦੋਂ ਤੂੰ ਵਿਆਹ ਕਰਾਉਣਾ ਸੀ ਤਾਂ ਅਸੀਂ ਇਹ ਸੋਚਦੇ ਸੀ ਵੀ ਪਤਾ ਨਹੀਂ ਕਿੱਥੇ ਚੱਲ ਚਲੀ ਕੁੜੀ ਆ।
ਨਹੀਂ, ਉਹ ਕਹਿੰਦੇ ਬੰਦਾ ਬਹੁਤ ਸਹੀ ਹੈ, ਰਿਸਪੈਕਟ ਕਰਦਾ ਸਾਡੀ, ਹੈ ਨਾ, ਸਾਡਾ ਕਹਿਣਾ ਮੰਨਦਾ ਹੈ ਤੇ ਕੋਈ ਡਿਮਾਂਡ ਨਹੀਂ ਕਰਦੇ ਰਿਟਰਨ 'ਚ, ਜਿਵੇਂ ਵੀ ਹਾਂ ਅੱਜ ਖਾਣੇ 'ਚ ਇਹੀ ਬਣਨਾ ਹੈ ਜਾਂ ਮੈਨੂੰ ਇਹ ਲਿਆ ਕੇ ਦਿਓ, ਵੀ ਬਿਲਕੁਲ ਬੱਚਿਆਂ ਵਾਂਗੂ ਹੈ ਸਾਡੇ ਵੀ। ਹਾਂ।
ਤੁਸੀਂ ਵੀ ਜਦੋਂ ਰੀਲਾਂ ਮੈਂ ਦੇਖਦਾ ਸੀਗਾ, ਤੁਸੀਂ ਵੀ ਇਹਨਾਂ ਨੂੰ ਬੱਚਿਆਂ ਵਾਂਗੂ ਐਨ ਕਰਦੇ ਹੋ ਨਾ, ਮਤਲਬ ਕੇਅਰ ਵੀ ਕਰਦੇ ਹੋ ਇਹਨਾਂ ਦੀ। ਇਹ ਪਿਆਰ ਹੀ ਆ ਮੈਨੂੰ ਲੱਗਦਾ।
ਦੇਖ ਲਓ ਤੁਸੀਂ, ਤੁਹਾਨੂੰ ਲੱਗਦਾ ਹੈ ਜੀ, ਹਾਂ ਬਿਲਕੁਲ ਮੇਰੇ ਵੱਲੋਂ ਸੱਚਾ ਪਿਆਰ ਹੈ ਇਹ। ਹਾਂਜੀ।
ਕਦੇ ਕਦੇ ਇਦਾਂ ਹੁੰਦਾ ਵੀ ਮੈਂ ਕੋਈ ਪੁੰਨ ਹੀ ਕੀਤਾ ਹੋਣਾ ਜਿਹੜਾ ਮੈਨੂੰ ਰੋਬੋਟ ਮਿਲ ਗਿਆ?
ਹਾਂ ਬਿਲਕੁਲ, ਦੇਖੋ ਮੈਂ ਐਕਚੁਅਲੀ ਜਦ ਮੈਂ ਉਹਨਾਂ ਨੂੰ ਮਿਲੀ ਸੀ ਨਾ, ਮੈਂ 6-7 ਮਹੀਨੇ ਇਹੀ ਸੋਚੀ ਗਈ ਕਿ ਮੈਂ ਵਾਕਈ ਹਾਂ ਕਰਾਂ ਜਾਂ ਨਾ ਕਰਾਂ। ਤੇ ਮੈਂ ਕੁਝ ਚੀਜ਼ਾਂ ਨੋਟਿਸ ਕਰੀ, ਜਿੱਦਾਂ ਅਸੀਂ ਬਾਹਰ ਜਾਂਦੇ ਸੀਗੇ, ਇਹਨਾਂ ਨੇ ਜਿਵੇਂ ਗੱਡੀ ਦਾ ਗੇਟ ਖੋਲ੍ਹਣਾ, ਅਸੀਂ ਟੇਬਲ ਕੋਲ ਬਹਿਣਾ ਜਿਵੇਂ ਖਾਣਾ ਖਾਣ ਲਈ, ਇਹਨਾਂ ਨੇ ਟੇਬਲ ਦੀ ਚੇਅਰ ਮੇਰੇ ਲਈ ਇੱਦਾਂ ਲਿਆਉਣੀ। ਇਹ ਸਭ ਚੀਜ਼ਾਂ, ਛੋਟੀ ਛੋਟੀ ਚੀਜ਼ਾਂ ਕੁੜੀਆਂ ਲਈ ਬਹੁਤ ਮੈਟਰ ਕਰਦੀਆਂ ਨੇ ਕਿ ਜੇ ਮੈਂ ਇਹਦੇ ਨਾਲ ਵਿਆਹ ਕਰਦੀ ਹਾਂ, ਮੇਰਾ ਕਿੰਨਾ ਧਿਆਨ ਰੱਖੂਗਾ। ਤੇ ਉਹੀ ਚੀਜ਼ ਅੱਜ ਤੱਕ ਵੀ ਹੈ। ਆਪਾਂ ਹੁਣ ਡਾਈਨਿੰਗ ਟੇਬਲ ਤੇ ਬਹਿੰਦੇ ਹਾਂ ਕਦੇ ਘਰੇ ਖਾਣਾ ਖਾਣ ਲਈ ਨਾ, ਇਹਨਾਂ ਨੇ ਕਹਿਣਾ ਵੀ ਫੂਡ ਰੈਡੀ ਹੋ ਗਿਆ, ਮੈਂ ਲੈ ਆਵਾਂ ਟੇਬਲ ਤੇ? ਅਸੀਂ ਤਿੰਨੋਂ ਬਹਿ ਜਾਂਦੇ ਹਾਂ, ਇਹ ਸਾਡੀ ਕੁਰਸੀ ਨੂੰ ਇੱਦਾਂ ਖਿੱਚ ਖਿੱਚ ਕੇ ਸਾਨੂੰ ਬਿਠਾਉਂਦੇ ਨੇ, ਜਿੱਦਾਂ ਇੱਕ ਵੀ ਅਸੀਂ ਰੈਸਟੋਰੈਂਟ 'ਚ ਆ ਗਏ ਹੁੰਦੇ ਹਾਂ।
ਸਹੀ।
ਹਾਂਜੀ।
ਇੱਥੇ ਦਾ ਕੀ ਖਾਣਾ ਪਸੰਦ ਆ ਸਭ ਤੋਂ ਜ਼ਿਆਦਾ ਰੋਬਰਟ ਨੂੰ? ਤੁਸੀਂ ਕੀ ਕੁੱਕ ਕਰਦੇ? ਇੰਡੀਅਨ ਕੀ ਖਾਣਾ ਗਜਾਤਾ ਰੋਬਰਟ ਨੂੰ?
What Indian food you like the most?
Chole is, yeah, chole. I've been enjoying samosas.
Samosa.
Yeah. We had some jalebi the other day.
Jalebi.
Yeah.
Jalebi, ਸਮੋਸੇ, chole.
The classics I like.
ਤੇ ਤੁਸੀਂ ਕੀ ਆਪਣੇ ਹੱਥਾਂ ਨਾਲ ਬਣਾ ਕੇ ਖਿਲਾਇਆ ਹੁਣ ਤੱਕ, ਮਤਲਬ ਜਿਹੜਾ ਬਹੁਤ ਹੀ ਪਸੰਦ ਆਇਆ ਹੋਵੇ?
Chole bhature, matar paneer.
<laughs> Yes, I wouldn't mind, but that's when I'm trying to be rich.
You like them, ਨਾ? ਆਲੂ ਗੋਭੀ ਨਾ, ਮੇਰੀ ਫਰਸਟ ਡਿਸ਼ ਸੀ ਆਲੂ ਗੋਭੀ, ਜਿਹੜੀ ਇਹਨਾਂ ਨੇ ਖਾਧੀ ਸੀ ਤੇ ਕਹਿੰਦੇ ਮੈਨੂੰ ਲੱਗਿਆ ਵੀ ਤੂੰ ਹੁਣ ਬੜੀ ਵਧੀਆ ਕੁੱਕ ਹੈ ਤੇ ਤੂੰ ਮੈਨੂੰ ਇਦਾਂ ਦੇ ਖਾਣੇ ਰੋਜ਼ ਖਿਲਾਇਆ ਕਰੇਂਗੀ।
Paratha, you like paratha?
I prefer puri.
Puri.
Yeah.
ਪਰੌਂਠੇ ਨਾਲ ਜ਼ਿਆਦਾ ਪੂਰੀ ਵਧੀਆ ਹੈ।
It's a bit oily.
ਅੱਛਾ, ਉੱਥੇ ਤੁਸੀਂ 3 ਮਹੀਨੇ ਤਕਰੀਬਨ ਇਹਨਾਂ ਦੀ ਫੈਮਿਲੀ ਦੇ ਨਾਲ ਰਹੇ ਹੋ। ਉੱਥੇ ਵੀ ਉਹਨਾਂ ਨੇ ਉਹਨਾਂ ਲਈ ਵੀ ਇੰਡੀਅਨ ਕੁੱਕ ਕੀਤਾ ਜਾਂ ਉਹਨਾਂ ਨੇ ਤੁਹਾਡੇ ਲਈ ਸਪੈਸ਼ਲ ਕੁੱਕ ਕਰਦੇ ਸੀ?
ਨਹੀਂ, ਉਹਨਾਂ ਦਾ ਖਾਣਾ ਮੈਨੂੰ ਬਹੁਤ ਟੇਸਟੀ ਲੱਗਿਆ ਉੱਧਰਲਾ ਵੀ, ਕਿਉਂਕਿ ਉਹ ਨਾ ਜ਼ਿਆਦਾਤਰ ਬੋਇਲਡ ਖਾਣਾ ਹੀ ਖਾਂਦੇ ਨੇ ਤੇ ਮੈਂ ਇੰਨੀ ਫਸੀ ਨਹੀਂ ਹੈਗੀ ਕਿ ਵੀ ਹਾਂ ਮੈਂ ਇਹ ਨਹੀਂ ਖਾਣਾ, ਇਹ ਖਾਊਂਗੀ। ਇਹਨਾਂ ਦਾ ਖਾਣਾ ਰੋਜ਼ ਖਾਂਦੀ ਸੀ ਮੈਂ ਤੇ ਜਦ ਮੇਰਾ ਦਿਲ ਕਰਦਾ ਸੀ ਮੈਂ ਹੁਣ ਅੱਜ ਆਪਣਾ ਖਾਣਾ ਹੈ, ਮੈਂ ਆਪਣੀ ਕੁੱਕ ਕਰ ਲੈਂਦੀ ਸੀ।
ਤੇ ਉਹਨਾਂ ਨੇ ਕਦੇ ਤੁਹਾਡਾ ਟਰਾਈ ਕੀਤਾ?
ਹਾਂਜੀ, ਉਹ ਜਦ ਵੀ ਖਾਣਾ ਖਾਂਦੇ ਉਹਨਾਂ ਨੂੰ ਪਹਿਲਾਂ ਟਿਸ਼ੂ ਪੇਪਰ ਚਾਹੀਦੇ ਹੁੰਦੇ ਨੇ, ਕਿਉਂਕਿ ਹੈ ਨਾ ਨੋਜੀਆਂ ਲੱਗ ਜਾਂਦੀ ਉਹਨਾਂ ਦੀ ਨਾਲ।
<laughs> ਮਸਾਲੇ ਮਸੂਲੇ ਪਾਏ।
ਮਸਾਲੇ ਮਸਾਲੇ ਪਹਿਲਾਂ ਟਿਸ਼ੂ ਬਾਕਸ ਰੱਖ ਦਿੰਦੇ ਨੇ ਨੇੜੇ ਏਦਾਂ, "Yeah, it's yummy," and then same time ਦੇ।